ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਵੀ ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰੇ ਤੂੜੀ ਦੀ ਬੋਲੀ ਤੇ ਸਵੇਰ ਦੇ ਜਿਹੜੇ ਸੱਤ ਵੱਜ ਚੁੱਕੇ ਆ, ਤਰੀਕ ਅੱਜ ਹੋ ਗਈ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਤੇ ਦਿਨ ਸ਼ੁੱਕਰਵਾਰ। ਤੇ ਬਾਕੀ ਵੀ ਅੱਜ ਜਿਹੜੀਆਂ ਟਰਾਲੀਆਂ ਆਈਆਂ ਚਾਰ ਪੰਜ ਜਿਹੜੇ ਨਗ ਆਏ ਅੱਜ, ਤੇ ਰੇਟ ਜਿਹੜਾ ਆਪਾਂ ਦੇਖਾਂਗੇ, ਕੱਲ੍ਹ ਵੀ ਜਿਹੜਾ ਰੇਟ ਲੱਗਿਆ ਸੀਗਾ ਟੌਪ ਦਾ ਜਮਾਂ ਪੰਜ ਸੌ ਤੇ ਪੰਜ ਰੁਪਏ ਕੱਲ੍ਹ ਜਮਾਂ ਟੌਪ ਦਾ ਇੱਕ ਟਰਾਲੀ ਜਿਹੜੀ ਲੱਗੀ ਸੀ। ਤੇ ਬਾਕੀ ਵੀ ਅੱਜ ਜਿਹੜਾ ਆਪਾਂ ਦੇਖਾਂਗੇ ਕੀ ਰੇਟ ਜਾਂਦਾ, ਤੇ ਆਮ ਜਿਹੜਾ ਰੇਟ ਆ ਸਾਢੇ ਕੁ ਚਾਰ ਸੌ ਦੇ ਜਿਹੜਾ ਆਸ-ਪਾਸ ਰਿਹਾ ਸੀਗਾ। ਤੇ ਕੱਲ੍ਹ ਤੂੜੀ ਜਿਹੜੀ ਸਾਰੀ ਅੰਦਰ ਦੀ ਆਈ ਸੀ, ਤੇ ਅੱਜ ਦੇਖਾਂਗੇ ਕੀ ਰੇਟ ਲੱਗਦਾ।
ਫਿਰ ਉਹ ਵੀ ਮਾੜੇ ਸੈਲਫ ਮਾਰ ਅਗਲੇ ਪਾਸੇ ਚੱਲ ਗਏ। ਅੰਦਰ ਦੀ ਤੂੜੀ ਬੋਲੋ ਜੀ। ਕਾਕੇ ਛੇਵੇਂ ਜਾਏਗਾ ਛੇਵੇਂ।
ਪਹਿਲੇ ਤਾਂ ਚੱਕ
ਬਈ ਜਿਹਦੇ ਮੁੱਕੀ ਉਹਦਾ ਵਧਾਊਗਾ। ਸਹੀ ਗੱਲ ਆ ਬਾਈ।
ਹਾਂ
ਤੇ ਹੋ ਹੀ ਜਾਣੀ ਆ। ਇਹ ਤਾਂ ਹੋਈ ਸਾਢੇ ਤਿੰਨ ਸੌ ਜੀ।
ਚਲਾ ਪਚਵੰਜਾ ਕਰ, ਪੈਂਹਠ ਕਰ, ਪਝੱਤਰ ਕਰ, ਚਾਰ ਸੌ ਕਰ, ਸਾਢੇ ਸਾਢੇ ਤੇ ਸੌ ਕਰ,
ਸੱਠ, ਸੱਤਰ, ਅੱਸੀ, ਚਾਰ ਸੌ ਪੰਜ, ਸਾਢੇ ਚਾਰ ਸੌ ਪਚਵੰਜਾ, ਪੈਂਹਠ, ਸੱਤਰ, ਪਝੱਤਰ, ਪਚਾਸੀ, ਪੰਜ ਸੌ ਪੰਜ, ਦਸ, ਪੰਦਰਾਂ, ਵੀਹ, ਪੰਜ ਸੌ ਵੀਹ ਬੋਲਾਂਗੇ ਨਾ।
ਸੱਠ ਕਰ, ਸੱਤਰ ਕਰ, ਅੱਸੀ ਕਰ, ਨੱਬੇ ਕਰ, ਪੰਜ ਕਰ, ਪੰਦਰਾਂ ਕਰ।
ਪੰਜ ਸੌ ਵੀਹ ਰੁਪਇਆ ਜਗ੍ਹਾ ਕੇ।
ਲਓ ਵੀ ਪਹਿਲੀ ਟਰਾਲੀ ਜਿਹੜੀ ਲੱਗੀ ਆ ਪੰਜ ਸੌ ਤੇ ਵੀਹ ਰੁਪਏ। ਤੇ ਬਾਕੀ ਬਈ ਅੰਦਰ ਦੀ ਇਹ ਤੂੜੀ ਸੀਗੀ, ਤੇ ਪਹਿਲਾ ਨਗ ਲੱਗਿਆ ਪੰਜ ਸੌ ਤੇ ਵੀਹ ਰੁਪਏ। ਤੇ ਅੱਗੇ ਵੀ ਜਿਹੜੀਆਂ ਟਰਾਲੀਆਂ ਹਲੇ ਚਾਰ ਹੋਰ ਖੜੀਆਂ, ਤੇ ਰੇਟ ਉਹਨਾਂ ਦਾ ਵੀ ਜਿਹੜਾ ਦੇਖਾਂਗੇ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।
ਇਹ ਇੱਧਰ ਜਾਣੀ ਹੈ ਭਰਾਵਾ। ਇਹ ਕੀ ਡਾਲੀ ਵੀਰੇ? ਅੰਦਰ ਦੀ ਬਾਹਰ ਦੀ? ਅੰਦਰ ਦੀ ਥੋੜੀ ਬੋਲੋ ਜੀ। ਚਾਰ ਸੌ, ਚਾਰ ਸੌ, ਚਾਰ ਸੌ ਦਸ, ਪੰਦਰਾਂ, ਚਾਰ ਸੌ ਪੰਦਰਾਂ, ਵੀਹ, ਸਾਢੇ ਚਾਰ ਸੌ, ਚੁੰਜਾ, ਸੱਠ, ਚਾਰ ਸੌ ਸੱਠ ਬੋਲਾਂਗੇ ਨਾ। ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਦਸ, ਪੰਦਰਾਂ,
ਆਫਰ ਵਾਲੇ ਨੂੰ ਪੁੱਛ।
ਵੀਹ, ਪੱਚੀ, ਤੀਹ, ਤੀਹ ਬੋਲਦਾ ਕੋਈ?
ਹਾਂ ਬਈ, ਆਫਰ ਆਫਰ ਵਾਲੇ ਨੂੰ ਤਾਂ ਪੁੱਛੋ।
ਪੈਂਤੀ, ਉਸੇ ਨੂੰ ਪੁੱਛੀ ਜਾਂਦੇ ਆ।
ਆਫਰ ਵਾਲਾ ਨਹੀਂ ਬੋਲਦਾ।
ਪੈਂਤੀ ਬੋਲਾਂਗੇ ਨਾ। ਪੰਜ ਸੌ ਪੈਂਤੀ ਰੁਪਏ ਬਾਈ ਆਇਆ ਕਿਹਦੀ ਟਾਲੀ ਆ?
ਲਓ ਵੀ ਇਹ ਟਰਾਲੀ ਜਿਹੜੀ ਲੱਗੀ ਆ ਪੰਜ ਸੌ ਤੇ ਪੈਂਤੀ ਰੁਪਏ। ਅੱਜ ਵੀ ਸਟਾਰਟਿੰਗ ਹੈ ਜਿਹੜੀ ਪੰਜ ਸੌ ਤੋਂ ਉੱਪਰ ਹੋਈ ਹੈ। ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਲਓ ਵੀ ਕਰੋ ਤੂੜੀ ਚੈੱਕ ਤੇ ਪੰਜ ਸੌ ਤੇ ਪੈਂਤੀ ਰੁਪਏ। ਤੇ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।
ਤਾਂ ਉੱਥੇ ਪੰਜਾਹ ਰੁਪਏ ਕੱਟ ਕੇ ਦੇ ਦਿਓ।
ਇਹਦਾ ਲੈਣੀ ਪੈਣੀ ਆ।
ਚਾਰ ਸੌ।
ਹੋਰ ਮਹਿੰਗੀ ਤਾਂ ਹੋਣੀ ਹੀ ਹੋਣੀ ਆ ਬਈ, ਲੈ ਜਾਓ।
ਚਾਰ ਸੌ ਪੰਜ
ਉੱਥੇ ਹੀ ਕੰਡੇ ਤੇ ਹੈ ਜਿਹੜਾ ਲੈ ਕੇ ਉੱਤੇ।
ਹੈਂ ਦਸ ਪੰਦਰਾਂ ਵੀਹ ਸਾਢੇ ਚਾਰ ਸੌ ਸਾਢੇ ਚਾਰ ਸੌ ਪਚਵੰਜਾ ਸੱਠ ਪੈਂਹਠ ਸੱਤਰ ਅੱਸੀ ਨੱਬੇ ਪੰਜ ਸੌ ਦਸ ਪੰਦਰਾਂ ਵੀਹ ਪੱਚੀ ਪੰਜ ਸੌ ਪੱਚੀ ਬੋਲਾਂਗੇ।
ਹਾਂ, ਕਿੰਨੀ ਹੋ ਗਈ ਹੈ? ਦਸ ਕੁਆਂਟਲ ਹੋ ਗਈ, ਬਾਰਾਂ। ਉਹ ਯਾਰ, ਇਹ ਨਾ ਤੂੰ ਆਖ ਲੈਣੀ ਹੈ, ਮੈਨੂੰ ਸਾਰਾ ਪਤਾ।
ਆ ਜਾ ਫਿਰ, ਕਿਹਦੀ ਚੱਲੀ
ਲਓ ਬਈ ਪੰਜ ਸੌ ਤੇ ਪੱਚੀ ਰੁਪਏ ਜਿਹੜਾ ਇਹ ਟਰਾਲੀ ਦਾ ਰੇਟ ਲੱਗਿਆ ਤੇ ਅੱਜ ਵੀ ਸ਼ੁਰੂਆਤ ਹੀ ਜਿਹੜੀ ਪੰਜ ਸੌ ਤੋਂ ਉੱਪਰ ਹੋਈ ਆ ਫਿਰ। ਤੇ ਬਾਕੀ ਦੇਖਦੇ ਆ ਕੀ ਜਿਹੜੇ ਤੂੜੀ ਕਿੱਦਾਂ ਦੀ ਹੈ ਇਹ, ਤੇ ਅੰਦਰ ਦੀ ਵੀ ਤੂੜੀ ਇਹ ਸੀਗੀ। ਤੇ ਬਾਕੀ ਅਗਲੀਆਂ ਟਰਾਲੀਆਂ ਰੇਟ ਦੇਖਾਂਗੇ।
ਕਿਹਦੀ ਆ ਬਾਈ? ਲਾਓ ਜੀ, ਕਿਵੇਂ ਬਾਈ? ਆ ਵੇਲਾ ਦੱਸੀ ਬਾਈ,
ਆ ਜਾ ਔਰ ਮਿਰਚ ਮਾਰ।
ਵਿੱਚ ਨਾ ਹੋਵੇ ਬਾਲੀ ਹੁੰਦੀ
ਲਾਉਣ ਲੱਗਿਆ ਅਗਲਾ ਮੁੜ ਕੇ ਰੌਲਾ ਪਾਉਂਦਾ। ਹੁਣ ਦੱਸ ਦਿਓ ਜੇ ਹੈਗੀ ਤਾਂ ਕੋਈ ਗੱਲ
ਉਹ ਤਾਂ ਰੋਜ਼ ਹੀ ਆਉਂਦੀ ਆ, ਅੱਗੇ ਤਾਂ ਰੌਲਾ ਪਿਆ ਨਹੀਂਗਾ।
ਆਪਾਂ ਹੁਣ ਕਹਿ ਲਾਂਗੇ ਮਾੜੀ ਮੋਟੀ ਹੈਗੀ, ਫਿਰ ਉੱਥੇ ਰੌਲਾ ਨਹੀਂ ਪਾਉਂਦਾ ਅਗਲਾ।
ਆ ਬੋਲੋ ਬਾਈ।
ਚਾਰ ਸੌ ਲਾ
ਚਾਰ ਸੌ ਸੁੱਕ ਜੂਗੀ। ਚਾਰ ਸੌ ਚਾਰ ਸੌ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਸਾਢੇ ਚਾਰ ਸੌ ਪਚਵੰਜਾ ਸੱਠ ਪੈਂਹਠ ਸੱਤਰ ਪਝੱਤਰ ਅੱਸੀ ਪਚਾਸੀ ਨੱਬੇ ਪਚਾਨਵੇਂ ਪੰਜ ਸੌ ਪੰਜ ਸੌ ਬੋਲਾਂਗੇ।
ਸੁੱਕ ਗਈ, ਬਸ ਲੱਗੀ ਹੁਣ।
ਪੰਜ ਸੌ ਰੁਪਏ ਬਾਈ।
ਲਓ ਵੀ ਇਹ ਵੀ ਟਰਾਲੀ ਜਿਹੜੀ ਪੰਜ ਸੌ ਰੁਪਈਆ ਲੱਗੀ ਆ ਤੇ ਚਾਰਾਂ ਟਰਾਲੀਆਂ ਜਿਹੜੀ ਬੋਲੀ ਹੋ ਚੁੱਕੀ ਆ ਤੇ ਮਗਰ ਵੀ ਤਿੰਨ ਹੋਰ ਪਈਆਂ ਹਲੇ ਤੇ ਇੱਕ ਟਰਾਲੀ ਹੋਰ ਆ ਗਈ ਸੀਗੀ ਤੇ ਉਹਦਾ ਰੇਟ ਜਿਹੜਾ ਆਪਾਂ ਦੇਖਾਂ ਕੀ ਜਾਂਦਾ।
ਟਰਾਲੀ ਦਾ ਬਾਈ ਉੱਥੇ ਲੈ ਲਓ ਪੰਜਾਹ ਰੁਪਏ।
ਕਿਹਦੀ ਆ ਬਾਈ? ਆਪਣੀ ਚਾਰ ਸੌ ਲਾ ਦੇ। ਚਾਰ ਸੌ ਚਾਰ ਸੌ ਚਾਰ ਸੌ ਅਰੇ ਚਾਰ ਸੌ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਚਾਰ ਸੌ ਤੀਹ ਰੁਪਏ ਪੈਂਤੀ ਚਾਰ ਸੌ ਪੈਂਤੀ ਬੋਲਾਂ ਬਾਈ ਕਿ ਨਾ?
ਚਾਲੀ, ਸਾਢੇ ਚਾਰ ਸੌ ਬੋਲਾਂਗੇ ਨਾ, ਸਾਢੇ ਚਾਰ ਸੌ ਬਾਈ ਜੀ।
ਕਰਾਓ ਬਸ ਹੁਣ।
ਕਿਹਦੀ ਟਰਾਲੀ?
ਲਓ ਵੀ ਅੰਦਰ ਦੀ ਤੂੜੀ ਇਹ ਸੀ ਸਾਢੇ ਚਾਰ ਸੌ ਰੁਪਏ ਜਿਹੜੀ ਲੱਗੀ ਆ, ਪਰ ਵੀ ਖੁੱਲੀ ਆ ਵਿੱਚ ਤਾਂ ਕਰਕੇ ਥੋੜਾ ਰੇਟ ਆਪਾਂ ਕਹਿ ਸਕਦੇ ਆ। ਤੇ ਬਾਕੀ ਤੂੜੀ ਚੰਗੀ ਸੀ।
ਹੈਲੋ, ਦੱਸੋ।
ਖੁੱਲੀ ਆ ਦੇ ਸਾਰੀ। ਬੋਲੇ ਉਹ ਟਰਾਲੀ ਨੂੰ ਲੈ
ਆ ਰਹੀ ਆ ਵੇ।
ਨਹੀਂ ਸੱਦ ਕੇ ਕੋਈ ਸੀ, ਮੈਂ ਕਿਹਾ ਯਾਰ ਇਹ ਵਿਚਾਰੇ ਨੂੰ ਉੱਧਰ ਲੈ ਗਈ, ਉੱਧਰ ਹੀ ਲਾ ਜੂਗਾ। ਨਹੀਂ ਤਾਂ ਇੱਧਰ ਹੀ ਭੁੱਲੇ ਬਾਈ। ਤਲਾ ਕੇ ਨਾ ਇੱਥੋਂ ਤੇ ਇਹਦੇ ਨਾਲ ਲੈ ਜਾ, ਪੰਜ ਸੌ ਰੁਪਏ ਤੈਨੂੰ ਕਿਰਾਇਆ ਮਿਲ ਜੂਗਾ।
ਹਾਂਜੀ ਸਿਵੀਆਂ ਬਾਈ
ਆਹ ਲੈ ਲੈ ਬੰਦਾ।
ਪੁੱਛਿਆ ਬਾਬੇ ਨੂੰ ਵੱਡੇ ਨੂੰ।
ਉਹ ਤੈਨੂੰ ਕਿਰਾਇਆ ਹੀ ਚਾਹੀਦਾ, ਡੈਡੀ ਨੂੰ ਵੀ ਪੁੱਛਣਾ।
ਉਹ ਨੇੜੇ ਹੀ ਆ ਸਿਵੀਆਂ, ਦੂਰ ਨਹੀਂ।
ਕੱਲ ਵੀ ਕਹਿੰਦੇ ਸੀ ਜਾਵਾਂਗੇ, ਅੱਜ
ਤੇ ਉਧਰੇ ਔਲਖੀ ਜਾਣਾ ਇਹਨੇ ਤਾਂ ਹੀ ਨਿਕਲ ਜੇ ਤੁਲੀ ਆ। ਹਾਂ, ਉੱਥੋਂ ਆਈ ਲੰਘ ਜੇ ਉੱਥੇ।
ਮੈਂ ਕਿਹਾ ਰੋਜ਼ ਆਉਂਦਾ, ਮੈਂ ਤਾਂ ਤੇਰਾ ਫਾਇਦਾ ਹੀ ਕਰਤਾ।
ਤੇ ਨਹੀਂ ਔਲਖੀ ਜਾਣਾ ਉਧਰ ਨੇੜੇ ਆ ਇਹਨੂੰ ਤਾਂ
ਹਾਂ।
ਉਹੀ ਤਾਂ ਗੱਲ ਆ, ਟੋਕਰਾ ਭਰ ਲੈਂਦਾ ਘਰੇ ਜਾ ਕੇ।
ਇੱਥੇ ਕਿਹਦਾ ਫਾਇਦਾ ਕਰਕੇ ਉਹ ਨੁਕਸਾਨ ਸਮਝਦਾ। ਉੱਥੋਂ ਸਿਵੀਆਂ ਤੋਂ ਦੋ ਕਿਲੋਮੀਟਰ ਨਾਲ ਪੰਜ ਗਰਾਈ ਤੇ ਪਰੇ ਔਲਖ ਉੱਠ ਜੇ, ਬਸ ਗੱਲ ਨਿਬੜ।
ਕੀ ਤੂੜੀ ਵਧੀਆ ਬਾਈ ਅੰਦਰ ਦੀ ਬੋਲੋ।
ਅੱਛਾ, ਇਹ ਔਲਖਾਂ ਦੀ ਟਰਾਲੀ ਆ?
ਹਾਂ, ਔਲਖਾਂ ਦੀ ਹੈ।
ਬਸ ਫਿਰ ਤਾਂ ਨੇੜੇ।
ਉਹ ਕੱਲ ਵੀ ਪੁੱਛਦੇ, ਮਿੰਨਤਾਂ ਕਰਦੇ, ਮੈਂ ਕਿਹਾ ਯਾਰ ਜਾਣ ਦੇ।
ਨਹੀਂ, ਇਹਨੂੰ ਤਾਂ ਨੇੜੇ ਉਧਰ ਔਲਖਾਂ ਦੀ ਟਰਾਲੀ ਉਧਰ ਹੀ।
ਹਾਂ, ਚੱਲ ਲੰਬਰਦਾਰਾ ਹੈ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਸੱਠ, ਤਿੰਨ ਸੌ ਸੱਠ। ਕਿੱਥੇ ਲੈਣੇ ਬਾਈ? ਸੰਧਵਾਂ ਜਾਓਗੇ ਜੀ? ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ,
ਉਹ ਲੈ ਲੈ
ਉਹ ਉਹਦਾ ਕੰਡਾ ਨਹੀਂ ਹੈਗਾ।
ਤੀਹ,
ਠੀਕ ਆ,
ਉਹਦਾ
ਸਾਢੇ ਚਾਰ ਸੌ ਜੀ।
ਖਾਲੀ ਆਉਂਦੀ ਰਹੀ ਆ ਟਰਾਲੀ
ਕੰਡਾ ਨਹੀਂ,
ਬੋਲਾਂਗੇ ਨਾ,
ਉਹ।
ਨਹੀਂ ਕੰਡਾ ਹੈ ਨਹੀਂ।
ਸਾਢੇ ਚਾਰ ਸੌ ਲਗੇ ਸੰਧਵੇਂ ਦੋ ਸੌ ਰੁਪਇਆ
ਉਹ ਨਵੇੜ ਦੇ ਕੇਵਲ ਉਹਦਾ ਨਵੇੜ ਦੇ।
ਲਓ ਵੀ ਤੇ ਇਹ ਟਰਾਲੀ ਜਿਹੜੀ ਲੱਗੀ ਹੈ ਸਾਢੇ ਚਾਰ ਸੌ ਰੁਪਏ ਇਹ ਲੱਗੀ ਹੈ। ਤੇ ਬਾਕੀ ਇੱਕ ਟਰਾਲੀ ਮਗਰ ਹੋਰ ਆ ਤੇ ਉਹਦਾ ਜਿਹੜਾ ਆਪਾਂ ਰੇਟ ਦੇਖਾਂਗੇ। ਤੇ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।
ਆ ਤਿੰਨ ਸੌ ਰੁਪਈਆ, ਤਿੰਨ ਸੌ ਜੀ। ਪੰਜ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਪੈਂਹਠ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨਾ? ਚਾਰ ਸੌ ਅੱਸੀ ਰੁਪਏ ਬਾਈ।
ਲਓ ਵੀ ਇਹ ਟਰਾਲੀ ਚਾਰ ਸੌ ਅੱਸੀ ਰੁਪਏ ਲੱਗੀ, ਲਾਸਟ ਟਰਾਲੀ ਸੀ। ਤੇ ਬਾਕੀ ਵੀ ਅੱਜ ਇਹ ਰੇਟ ਉਹੀ ਪੰਜ ਸੌ ਦੇ ਆਸ-ਪਾਸ ਜਿਹੜਾ ਰਿਹਾ। ਤੇ ਧੰਨਵਾਦ ਸਾਰੇ ਵੀਰਾਂ ਦਾ।